ਇਸ ਟਾਈਮ ਅਸੀਂ ਖੜੇ ਆ ਜਾਇੰਟਸ ਕਲੱਬ ਰਾਜਪੁਰਾ ਵਿੱਚ ਜਿੱਥੇ ਕਿ ਇੱਕ ਇੰਸਟਾਲੇਸ਼ਨ ਸਰੋਮਨੀ ਦਾ ਫੰਕਸ਼ਨ ਜੋ ਹੈ ਹੋ ਰਿਹਾ ਹੈ ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਜ਼ਿਆਦਾ ਇੱਥੇ ਜੋ ਵਿਧਾਇਕ ਮੈਡਮ ਨੀਨਾ ਮਿੱਤਲ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਮੁੱਖੇ ਅਧਿਤੀ ਵਜੋਂ ਇੱਥੇ ਪਹੁੰਚੇ ਨੇ ਤੇ ਨਾਲ ਨਾਲ ਜੋ ਮੌਜੂਦਾ ਪ੍ਰਧਾਨ ਨੇ ਦਿਨੇਸ਼ ਮਹਿਤਾ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਸ ਇੰਸਟਾਲੇਸ਼ਨ ਸਰੋਮਨੀ ਦੇ ਵਿੱਚ ਅੱਗੇ ਵਾਲਾ ਹੋਰ ਕਿਹੜਾ ਪ੍ਰਧਾਨ ਉਹਨਾਂ ਵੱਲੋਂ ਜੋ ਹੈ ਪ੍ਰਪੋਜ਼ ਕੀਤਾ ਜਾਂਦਾ ਹੈ ਹਾਲਾਂਕਿ ਇਹ ਵੀ ਦੱਸਿਆ ਜਾਂਦਾ ਹੈ ਕਿ ਜਾਇੰਟਸ ਕਲੱਬ ਵੱਲੋਂ ਜੋ ਪ੍ਰਧਾਨ ਦੀ ਨਿਊ ਕੀਤੀ ਹੈ ਉਹ ਲਗਾਤਾਰ ਸੀਕੁਐਂਸ ਵਾਈਜ਼ ਹੁੰਦੀ ਰਹਿੰਦੀ ਹੈ ਤੇ ਹਰ ਸਾਲ ਜੋ ਹੈ ਇਹ ਇੰਸਟਾਲੇਸ਼ਨ ਸੈਰੋਮਨੀ ਇੱਥੇ ਹੁੰਦੀ ਹੈ ਤੇ ਉਸ ਦੇ ਬਾਅਦ ਜੋ ਪ੍ਰਦਾਨ ਦਾ ਕਾਰਜਕਾਲ ਹੈ ਉਹ ਸ਼ੁਰੂ ਹੋ ਜਾਂਦਾ ਹੈ ਅਸੀਂ ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰਾਂਗੇ ਮੌਜੂਦਾ ਪ੍ਰਦਾਨ ਦਿਨੇਸ਼ ਮਹਿਤਾ ਨਾਲ ਤੇ ਨਾਲ ਨਾਲ ਇੱਥੇ ਜੋ ਵਿਧਾਇਕ ਮੈਡਮ ਨੀਨਾ ਮਿੱਤਲ ਪਹੁੰਚਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ سب سے پہلے تو میں اپنے پردھان دینیش مہتا جی کو بہت بہت مبارک دیتا ہوں چلو سال تو ان کا جنوری میں شروع ہو گیا تھا पर इनको ये था कि पहले सबसे पहले मैं अपने क्लब के लिए कोई काम करूंगा उसके बाद मैं ऑत लूँगा चलो तो सबसे पहले तो हम इनको मुबारके देते हैं खैर इन्होंने क्लब में बहुत अच्छे अच्छे काम किए हैं ये आपने सब ने कर ही लिया है सुनी लिया कि भी क्या क्या इन्होंने खैर इन्होंने अपनी मेहनत से ज़्यादा अपने बढ़ चढ़ के काम किया मैं इनको बहुत बहुत शुभकामना देता हूँ और आज एक महत्वपूर्ण सूचना देने जा रहे हैं आपको कि आज हमारे जो मेम्बर थे लेट मनीष वर्मा जी उनके फादर साहब की फ़ैमिली की तरफ से एक रिक्वेस्ट आई थी कि उनकी जगह उनके जो दामाद हैं सुदर्शन क्वात्रा जी उनको जॉइंट्स क्लब का प्रिंस वुड्स हाउस वाले तो उनको जॉइंट्स क्लब का मेंबर मनाया जाए तो उन्होंने इसकी आज अनाउंस की उनसे बातचीत हुई लेकिन दुखद बात यह है कि आज ही उनके जो मदर हैं वो सर वासन का हो गया तो आज आ नहीं पाए तो आज हमारी फैमिली में सुदर्शन कोतरा जी एक एक सौ सातवें के रूप में, में जुड़ गए उनको बहुत बहुत बधाई लेकिन ऐसे मौके पे बस यही है कि वो आए और अपना रखें थैंक यू थैंक यू जायट्स वेलफेयर फाउंडेशन जब तो यह चाहे तद तो ही समाज की सेवा च लगे हर जरूरतमंद जरूरत को पूरा करने का प्रयास किया जाता हर उस इंसान वास्ते क्लब है ਇਸ ਸਾਡੀ ਸੰਸਥਾ ਹੈ ਐਸੇ ਲੋਕਾਂ ਦੀ ਸੰਸਥਾ ਹੈ ਜਿਹੜੇ ਕਿ ਦਿਲੋਂ ਸ਼ਹਿਰ ਵਾਸੀਆਂ ਦੇ ਨਾਲ ਪਿਆਰ ਕਰਦੇ ਹਨ ਔਰ ਉਹਨਾਂ ਜ਼ਰੂਰਤਮੰਦਾਂ ਦੀ ਮਦਦ ਦੇ ਲਈ ਹਰ ਵਕਤ ਤਿਆਰ ਰਹਿੰਦੇ ਹਨ ਪ੍ਰਮਾਤਮਾ ਨੇ ਐਸੀ ਐਸੀ ਸਮਰੱਥਾ ਇਸ ਕਲੱਬ ਦੇ ਮੈਂਬਰਾਂ ਨੂੰ ਦਿੱਤੀ ਹੈ ਕਿਸੇ ਦਾ ਵੀ ਕੋਈ ਦੁੱਖ ਤਕਲੀਫ ਸਹਿ ਨਹੀਂ ਸਕਦੇ ਇਹ ਆਪ ਅੱਗੇ ਹੋ ਕੇ ਉਹਨਾਂ ਦੀ ਹੈਲਪ ਦੇ ਲਈ ਜਾਂਦੇ ਨੇ ਬਲਕਿ ਮਹਤਾ ਜੀ ਦੀ ਜਿਵੇਂ ਗੱਲ ਚੱਲ ਰਹੀ ਸੀ ਇਹਨਾਂ ਨੇ ਵੀ ਜਾ ਜਾ ਕੇ ਕੋਸ਼ਿਸ਼ ਕੀਤੀ ਕਿ ਕਿਉਂ ਨਾ ਹਰ ਉਸ ਇਨਸਾਨ ਤੱਕ ਪਹੁੰਚਿਆ ਜਾਏ ਜਿਹਨੂੰ ਜ਼ਰੂਰਤ ਹੈ ਔਰ ਇਸ ਕਲਬ ਦਾ ਸ਼ੁਰੂ ਤੋਂ ਹੀ ਇਹ ਉਦੇਸ਼ ਰਿਹਾ ਕਿ ਜ਼ਰੂਰਤਮੰਦਾਂ ਦੀ ਸਹਾਇਤਾ ਪਿੱਛੇ ਸਾਡੇ ਪੂਜਾ ਸਾਹਿਬ ਦੇ ਟਰਨ ਟਰਨ ਦੇ ਵਿੱਚ ਵੀ ਉਹਨਾਂ ਨੇ ਵੀ ਸਿਲਾਈ ਮਸ਼ੀਨਾਂ ਦੇ ਕੇ ਔਰ ਐਸੇ ਬਹੁਤ ਸਾਰੀਆਂ ਲੜਕੀਆਂ ਔਰਤਾਂ ਨੂੰ ਇੱਕ ਆਪਣੇ ਪੈਰਾਂ 'ਤੇ ਖੜਾ ਹੋਣ ਦੀ ਉਹਨਾਂ ਨੂੰ ਤਾਕਤ ਬਖਸ਼ੀ ਉਹਨਾਂ ਨੂੰ ਐਸਾ ਇੱਥੇ ਟ੍ਰੇਨ ਕੀਤਾ ਗਿਆ ਗਗਨ ਕੁਰਾਨਾ ਜੀ ਨੇ ਵੀ ਬਹੁਤ ਮਿਹਨਤ ਕੀਤੀ ਔਰ ਇਹ ਫਿਊਚਰ 'ਚ ਵੀ ਇਸ ਤੋਂ ਵੱਧ ਕੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਆਪ ਸਾਰਿਆਂ ਦੇ ਸਹਿਯੋਗ ਨਾਲ ਜਿਸ ਤਰ੍ਹਾਂ ਕੀ ਮੈਤਾ ਜੀ ਦੇ ਟਾਰਗਟ ਵਿੱਚ ਕਾਫੀ ਕੰਮ ਹੋਏ ਔਰ ਦੱਸਿਆ ਜਾ ਰਿਹਾ ਹੈ ਕਿ ਕੋਈ ਕੰਮ ਬਚਿਆ ਹੀ ਨਹੀਂ ਪਰ ਫਿਰ ਵੀ ਜਿਆਦਾ ਇਨਸਟਾਲੇਸ਼ਨ ਸੈਰੋਮਨੀ ਹੈ ਕੋਈ ਮਾਇਨ ਨਹੀਂ ਚਾਰਿਆ ਉਹਨਾ ਕਿ ਹਜੇ ਇਹ ਵਾਲਾ ਕੰਮ ਪੈਂਡਿੰਗ ਹੈ ਕੁਲ ਅਫਵਾਸ ਤੇ ਜਾਂ ਸੋਸ਼ਲ ਵਾਸਤੇ ਕੀ ਕਰਨਾ ਬਹੁਤ ਸਾਰੀ ਕੰਮ ਐਸੇ ਹੁੰਨੇ ਜਿਹੜੇ ਪਹਿਲਾਂ ਧਿਆਨ ਚ ਨਹੀਂ ਆਉਂਦੇ ਜਦੋਂ ਬੰਦਾ ਵਿਚਰਦਾ ਫਿਰ ਸਮਝ ਆਉਂਦਾ ਹੈ ਕਿ ਹਾਂ ਇੱਥੇ ਇਸ ਇਨਾ ਇਨਾ ਚੀਜ਼ਾਂ ਦੀ ਜ਼ਰੂਰਤ ਹੈ ਬਹੁਤ ਸਾਰੇ ਐਸੇ ਗਰੀਬ ਬੱਚੇ ਹਨ ਜਿਨ੍ਹਾਂ ਤੱਕ ਪ੍ਰੋਪਰ ਕਿਤਾਬਾਂ ਨਵੀਆਂ ਨਹੀਂ ਪਹੁੰਚਦੀਆਂ ਉਹ ਪੁਰਾਣੀਆਂ ਹੀ ਲੈ ਲੈ ਕੇ ਚਲਾਉਂਦੇ ਹਨ ਸਾਡਾ ਇਹ ਪਹਿਲਾ ਪ੍ਰੋਜੈਕਟ ਰਹੇਗਾ ਕਿ ਅਸੀਂ ਸਕੂਲ ਦੇ ਹਰ ਉਸ ਬੱਚੇ ਤੱਕ ਜਿਹੜਾ ਜ਼ਰੂਰਤਮੰਦ ਹੈ ਹਰ ਉਸ ਗਰੀਬ ਦੇ ਪਰਿਵਾਰ ਤੱਕ ਜਿਨ੍ਹਾਂ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਈ ਨਹੀਂ ਕਰਾ ਸਕਦੇ ਅੱਛੇ ਸਕੂਲਾਂ 'ਚ ਸਾਡਾ ਇਹ ਐਨ ਜੀਓ ਸਾਡਾ ਇਹ ਕਲੱਬ ਉਹਨਾਂ ਦੀ ਮਦਦ ਦੇ ਲਈ ਖੜੇਗਾ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜਨ ਦੇ ਲਈ ਉਹਨਾਂ ਦੀ ਸਪੋਰਟ ਕਰੇਗਾ ਅੱਛੀ ਵਿੱਦਿਆ ਦੇ ਲਈ ਉਹਨਾਂ ਦੀ ਸਪੋਰਟ ਕਰੇਗਾ ਹੈਲਥ ਦੀ ਜ਼ਰੂਰਤ ਹੈ ਅੱਜ ਸਮਾਜ ਨੂੰ ਇੱਕ ਸਵਸਥ ਦੇਖਣ ਵਾਸਤੇ ਉਹ ਜਿਹੜੀ ਜ਼ਰੂਰਤਾਂ ਕੁਝ ਹਸਪੀਟਲ ਜਰਾ ਹੀ ਪੂਰੀਆਂ ਕੀਤੀਆਂ ਜਾਂਦੀਆਂ ਹਨ ਕੁਝ ਨਹੀਂ ਉਹ ਅਫੋਰਡ ਕਰ ਸਕਦੇ ਤਾਂ ਸਾਡਾ ਇਹ ਕਲੱਬ ਮਿਲ ਜੁਲ ਕੇ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਦੇ ਉਪਚਾਰ ਲਈ ਜਿਵੇਂ ਹੁਣ ਵੀ ਪ੍ਰਯਾਸ ਕੀਤੇ ਗਏ ਬਲੱਡ ਡੋਨੇਸ਼ਨ ਕੈਂਪ ਵੀ ਤੇ ਹੋਰ ਵੀ ਜਿੰਨੀ ਕਿ ਸੁਵਿਧਾਵਾਂ ਸੀ ਸ਼ਹਿਰ ਵਾਸੀਆਂ ਨੂੰ ਦੇਣ ਦਾ ਪੂਰਾ ਪ੍ਰਯਾਸ ਕਰਾਂਗੇ ਠੀਕ ਹੈ ਥੈਂਕ ਯੂ ਅੱਜ ਮੈਨੂੰ ਇਸ ਕਲੱਬ ਕੇ ਲੀਏ ਸੇਵਾ ਕਰਨੇ ਦਾ ਅਥੋਰਾਈਜ਼ਡ ਮੌਕਾ ਮਿਲਾਇਆ ਉਸਕੇ ਲਈ ਸਾਰੇ ਕਲੱਬ ਮੈਂਬਰੋ ਦਾ ਬਹੁਤ-ਬਹੁਤ ਧੰਨਵਾਦ ਸਾਥ ਮੇ ਸਪੈਸ਼ਲ ਥੈਂਕਸ ਫੋਰ मैडम नीना मित्तल जी एम राजपुरा इनका बहुत बहुत धन्यवाद इस मौके पर आने पर और हमें आशीर्वाद देने के लिए सर तो किस तरह जो भी प्रोजेक्ट हैं और वाले दिन प्रोजेक्ट देखो ऐसा है इंसान का जो जन्म होता है ना वो होता ही है इसीलिए कि लोग आते हैं चले जाते हैं लेकिन जीवन में कुछ ऐसा करके जाओ जो लोग याद करें दुनिया याद करें तो उसी उद्देश्य से हम लोग चले हैं पहले दिन से और जॉइंट्स क्लब का आज ही ये चौंतीसवां जो इंस्टॉलेशन समारोह है इसके अंदर हर प्रधान ने आके अपने लिए समाज के लिए मतलब बढ़ चढ़ के काम किया है तो उसी कड़ी में हम लोगों ने जो जो हमें आज समाज के अंदर जो निडी लोग दिखाई दिए अपने खुद ग्रुप मेंबर्स के लिए इवन हमारी बिल्डिंग के लिए हमें जो जो चीज़ की ज़रूरत थी हम सोचते थे आज ग्रीन एनर्जी की बहुत ज़रूरत है फिर हमने सबसे पहले यहाँ पर सोलर पावर प्रोजेक्ट लगाया उसका परिणाम सामने है कि हमारा जो बिजली का बिल है काफ़ी हद तक कम हो गया फिर मेंबरों की सुविधा के लिए पावर जनरेटर लगाया गया फर्नीचर सारा रेनोएट किया गया पूरी क्लब को पेंट्स ग्रीनरी जो कि आपके सामने आपको दिख रही है मतलब एक उन्नीस सौ का हमारा एक क्लब बना हुआ है तो आज इसकी में जरूरत थी कि आज इसको नया लुक दिया जाए तो जिस हिसाब से काम हुए तो वो सब आपके सामने उस मैं सारी टीम नु बहुत बहुत मुबारक दिनी हूँ जिमें पता है कि मेहता जी ने अपनी टर्म पूरी की है इस, टर्म मेहता जी ने ਇਸ ਟਰਮ 'ਚ ਜੋ ਮਹਿਤਾ ਜੀ ਨੇ ਕੰਮ ਕੀਤੇ ਆ ਉਹ ਕਾਬਿਲ-ਏ-ਤਾਰੀਫ ਹੈ ਔਰ ਜਿਨੇ ਵੀ ਪ੍ਰੋਜੈਕਟ ਇੱਥੇ ਲਗਾਏ ਨੇ ਇਨਾਂ ਦੀ ਟਰਮ 'ਚ ਉਹ ਇੱਕ ਜਿਵੇਂ ਆਪਾਂ ਕਹਿੰਦੇ ਆ ਸਮਾਜ ਸੇਵੀ ਔਰ ਲੋਕਾਂ ਦੀ ਸੇਵਾ ਕਰਨ ਵਾਲੇ ਇਦਾਂ ਦੇ ਕੰਮ ਕੀਤੇ ਆ ਇਹਨਾਂ ਨੇ ਸਾਬਿਤ ਕਰਤਾ ਕਿ ਜਿਹੜੇ ਕਲੱਬ ਐ ਉਹ ਸਿਰਫ ਇੰਜੋਏਮੈਂਟਲੀ ਨਹੀਂ ਐ ਲੋਕਾਂ ਦੀ ਸੇਵਾ ਕਰਨ ਲਈ ਐ ਸੋਸ਼ਲ ਕੰਮ ਕਰਨ ਲਈ ਐ ਤਾਂ ਇਸ ਲਈ ਮੈਂ ਅੱਜ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾ ਦੇ ਰਹੀ ਆ ਤੇ ਹੁਣ ਨਵੀਂ ਜ਼ਿੰਮੇਵਾਰੀ ਰਕੇਸ਼ ਜੀ ਨੂੰ ਮਿਲੀ ਐ ਔਰ ਰਕੇਸ਼ ਜੀ ਨੂੰ ਤਾਂ ਤੁਸੀਂ ਜਾਣਦੇ ਹੋ ਕਿ ਨਿਰੰਗਾਰੀ ਮਿਸ਼ਨ ਨਾਲ ਵੀ ਜੁੜੇ ਹੋਏ ਨੇ ਔਰ ਬਹੁਤ ਅੱਛਾ ਮੈਸੇਜ ਪਬਲਿਕ ਤੱਕ ਦਿੰਦੇ ਨੇ ਔਰ ਸਾਨੂੰ ਪੂਰੀ ਉਮੀਦ ਐ ਉਮੀਦ ਕੀ ਸਾਨੂੰ ਪਤਾ ਐ ਸਭ ਨੂੰ ਕਿ ਰਕੇਸ਼ ਜੀ ਵੀ ਆਪਣੀ ਟਰਮ ਚ ਬਹੁਤ ਅੱਛਾ ਕੰਮ ਕਰਨਗੇ ਔਰ ਇਸ ਕਲੱਬ ਦੀ ਦਿਨ ਦੁਗਣੀ ਰਾਤ ਚੋਗਣੀ ਤਰੱਕੀ ਕਰਨਗੇ ਜਤਿੰਦਰ ਲੱਕੀ ਏ1 ਪੰਜਾਬੀ ਟੀਵੀ ਰਾਜਪੁਰਾ